ਪ੍ਰਧਾਨ ਜੀ ਨੂੰ। ਹੁਣ ਸਾਡੇ ਸਾਹਮਣੇ ਸਾਹਿਤ ਸਭਾ ਦੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ ਅਸਮਾਨੀ ਆਪਣੀ ਰਚਨਾ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ।
ਹੱਸ ਕੇ ਫਾਂਸੀਆਂ ਚੜ੍ਹ ਜਾਂਦੇ, ਜਿਹੜੇ ਮੌਤ ਦੇ ਦਿਲੋਂ ਮੁਰੀਦ ਹੁੰਦੇ, ਵੱਡੇ ਲਾਲਚੀ ਲਾਲਾਂ ਨੂੰ ਸਿੱਟ ਬਹਿੰਦੇ, ਉਹ ਸੱਚੇ ਆਸ਼ਕ ਨਹੀਂ ਕਦੇ ਖਰੀਦ ਹੁੰਦੇ। ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ, ਸੂਝਵਾਨ ਬੁੱਧੀਜੀਵ ਸਾਹਿਤਕਾਰ ਵੀਰੋ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਗੇ ਕੁਝ ਦਿਨਾਂ ਨੂੰ ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆਉਣ ਵਾਲਾ, ਉਹਨੂੰ ਸਾਰੀ ਦੁਨੀਆ ਪੱਧਰ ਤੇ ਮਨਾਇਆ ਜਾਣਾ ਹੈ, ਕਿਉਂਕਿ ਭਗਤ ਸਿੰਘ ਦੀ ਸੋਚ ਵਿਲੱਖਣ ਸੀ, ਉਹਦੇ ਅਸੂਲ, ਉਹਦੇ ਸਿਧਾਂਤ ਵਿਲੱਖਣ ਸੀ, ਉਹਦੀ ਸੋਚ ਹੀ ਵਿਲੱਖਣ ਸੀ। ਉਹ ਸਾਰੇ ਸੂਰਮਿਆਂ ਚੋਂ ਜਿੰਨੇ ਸ਼ਹੀਦ ਹੋਏ ਨੇ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਸਨ ਭਗਤ ਸਿੰਘ ਜੀ। ਉਹਨਾਂ ਨੇ ਕੁਰਬਾਨੀ ਕੀਤੀ, ਭਾਰਤ ਦਾ ਇਤਿਹਾਸ ਬਦਲਤਾ। ਉਹਨਾਂ ਨੇ ਨੌਜਵਾਨਾਂ ਨੂੰ ਇਹੋ ਜਿਹੀ ਸੇਧ ਦਿੱਤੀ ਕਿ ਘਰ ਘਰ ਦੇ ਵਿੱਚ ਗੱਲਾਂ ਹੋਣ ਲੱਗੀਆਂ ਭਗਤ ਸਿੰਘ ਦੀਆਂ, ਕਿਉਂਕਿ ਉਹ ਆਪਣੀਆਂ ਚਿੱਠੀਆਂ ਰਾਹੀਂ ਉਹਨਾਂ ਤੋਂ ਸਬੂਤ ਹੁੰਦਾ ਵੀ ਉਹਨਾਂ ਦੀਆਂ ਚਿੱਠੀਆਂ ਦੇ ਵਿੱਚ ਜੋ ਲੋਕਾਂ ਪ੍ਰਤੀ, ਸਮਾਜ ਪ੍ਰਤੀ, ਸਮਾਜਵਾਦ ਪ੍ਰਤੀ, ਇਨਸਾਨੀਅਤ ਪ੍ਰਤੀ, ਮਨੁੱਖਤਾ ਪ੍ਰਤੀ ਜਿਹੜੀਆਂ ਗੱਲਾਂ ਨੇ, ਉਹ ਪੂਰੀ ਦੀਆਂ ਪੂਰੀਆਂ ਉਤਰਦੀਆਂ ਨੇ। ਉਹਨਾਂ ਦਾ ਪਰਿਵਾਰ ਹੀ ਸਾਰਾ ਦੇਸ਼ ਭਗਤੀ ਦੇ ਜਜ਼ਬੇ 'ਚ ਰੰਗਿਆ ਹੋਇਆ ਸੀ। ਆ ਜਿਹੜਾ ਬਸੰਤੀ ਰੰਗ ਹੈ, ਇਹ ਭਗਤ ਸਿੰਘ ਦੀ ਦੇਣ ਹੈ। ਕਵਿਤਾ ਨਜ਼ਮ ਪੇਸ਼ ਕਰਨ ਲੱਗਿਆ ਭਗਤ ਸਿੰਘ ਦੀ ਸੋਚ ਦੀ ਕਿ ਉੱਠੋ ਕਿਰਤੀ ਸੂਰਮਿਓ, ਲੋਕਾਂ ਨੂੰ ਜਗਾਈਏ, ਖੂਨ ਸਾਡੇ ਨੂੰ ਚਿੰਬੜੀਆਂ ਉਹ ਜੋਕਾਂ ਭਜਾਈਏ। ਕਦਰਾਂ ਜਮਹੂਰੀ ਸਾਰੀਆਂ ਨੂੰ ਆਪਾਂ ਮੰਨੋ, ਮਤਦਾਨ ਨਾਲ ਜਾਬਰਾਂ ਦੇ ਬੂਥੜ ਭੰਨੋ, ਲੋਕ ਹੱਕਾਂ ਦੇ ਰਾਖਿਆਂ ਨੂੰ ਗੱਦੀ ਬਹਾਈਏ, ਉੱਠੋ ਕਿਰਤੀ ਸੂਰਮਿਓ, ਲੋਕਾਂ ਨੂੰ ਜਗਾਈਏ। ਦਸ਼ਮੇਸ਼ ਪਿਤਾ ਨੇ ਜਨਤਾ ਨੂੰ ਇੱਕ ਲੜੀ ਪਰੋਇਆ, ਤਾਕਤ ਪੜ੍ਹ ਕੇ ਕਲਮ ਦੀ ਇੱਕ ਜਾਬਰ ਮੋਇਆ, ਜ਼ਫਰਨਾਮਾ ਇੱਕ ਆਪਾਂ ਵੀ ਹੁਣ ਲਿਖ ਭਜਵਾਈਏ, ਉੱਠੋ ਕਿਰਤੀ ਸੂਰਮਿਓ, ਲੋਕਾਂ ਨੂੰ ਜਗਾਈਏ। ਹੱਕ ਹਕੂਕ ਜੇ ਮੰਗਣੇ, ਹੱਕ ਹਕੂਕ ਜੇ ਮੰਗਣੇ, ਇੱਕ ਹੋਣਾ ਪੈਣਾ, ਵੱਖੋ ਵੱਖਰੇ ਰਾਹਾਂ ਤੇ ਹੁਣ ਛੱਡੋ ਖਿਲਾਉਣਾ। ਚੈਨ ਮਨੁੱਖੀ ਸਾਂਝ ਦੀ ਮਜ਼ਬੂਤ ਬਣਾਈਏ, ਉੱਠੋ ਕਿਰਤੀ ਸੂਰਮਿਓ, ਲੋਕਾਂ ਨੂੰ ਜਗਾਈਏ।
ਵਾਹ ਜੀ ਵਾਹ।
ਖੰਭ ਸਾਡੇ ਜੋ ਪੁੱਟ ਕੇ ਸਾਨੂੰ ਚੋਗਾ ਪਾਉਂਦੇ। ਕਹਾਣੀ ਤਾਂ ਇਹ ਬਹੁਤ ਲੰਮੀ ਹੈ, ਹੇਠਲੇ ਨਾਲ ਜੁੜਦੀ ਹੈ, ਪਰ ਜ਼ਿਆਦਾ ਟਾਈਮ ਲੱਗ ਜੂ।
ਸਮਝ ਗਏ।
ਖੰਭ ਸਾਡੇ ਜੋ ਪੁੱਟ ਕੇ ਸਾਨੂੰ ਚੋਗਾ ਪਾਉਂਦੇ, ਲਾਰੇ ਲਾ ਢਿੱਡ ਭਰਨ ਦੇ ਸਾਨੂੰ ਬੁੱਧੂ ਬਣਾਉਂਦੇ। ਦੂਰ ਅੰਦੇਸ਼ੀ ਸੋਚ ਨਾਲ ਹੁਣ ਰੋਕਾਂ ਪਾਈਏ, ਉਹ ਉੱਠੋ ਕਿਰਤੀ ਸੂਰਮਿਓ, ਆਪਾਂ ਲੋਕਾਂ ਨੂੰ ਜਗਾਈਏ। ਮੁਲਾਜ਼ਮ, ਮਜ਼ਦੂਰ, ਕਿਸਾਨ ਦੀ ਇੱਕ ਬਣੇ ਕਚਹਿਰੀ, ਉਹ ਪੈਨਸ਼ਨ ਬਾਬੇ ਨਾਲ ਜੋ ਹੋਵੇ ਗੱਲ ਗਹਿਰੀ। ਕਿਰਤਾਂ ਕਰ ਵੰਡ ਛਕਣ ਦੇ ਸੋਹਣੇ ਰਾਹ ਰੁਸ਼ਨਾਈਏ, ਉੱਠੋ ਕਿਰਤੀ ਸੂਰਮੇ, ਲੋਕਾਂ ਨੂੰ ਜਗਾਈਏ। ਵਿੱਚ ਮੋਬਾਈਲਾਂ ਪਾ ਦਿੱਤੀ ਪੂਰੀ ਦੁਰਾਚਾਰੀ, ਨੌਜਵਾਨੀ ਚਸਕਿਆਂ ਤੇ ਨਸ਼ਿਆਂ ਨੇ ਮਾਰੀ। ਦਰਵਾਜ਼ੇ ਸਦਾਚਾਰ ਦੇ ਆਪਾਂ ਖੁਲਵਾਈਏ, ਉੱਠੋ ਕਿਰਤੀ ਸੂਰਮਿਓ, ਲੋਕਾਂ ਨੂੰ ਜਗਾਈਏ। ਇਸ ਬਦਨੀਤੇ ਰਾਜ ਤੇ ਇਸ ਬਦਨੀਤੇ ਰਾਜ ਤੇ ਜਦ ਫੇਰੀਆਂ ਹੂੰਝਾਂ, ਫੇਰ ਕਿਸ਼ਨਗੜ੍ਹ ਪੈਣੀਆਂ ਅਸਮਾਨੀ ਗੂੰਜਾਂ। ਇਸ ਬਦਨੀਤੇ ਰਾਜ ਤੇ ਜਦ ਫੇਰੀਆਂ ਹੂੰਝਾਂ, ਫੇਰ ਕਿਸ਼ਨਗੜ੍ਹ ਪੈਣੀਆਂ ਅਸਮਾਨੀ ਗੂੰਜਾਂ। ਸਰਮਾਏਦਾਰੀ ਦੇ ਜਾਲ ਨੂੰ ਵਿੱਚ ਹਵਾ ਉਡਾਈਏ, ਆਓ ਉੱਠੋ ਕਿਰਤੀ ਸੂਰਮੇ, ਲੋਕਾਂ ਨੂੰ ਜਗਾਈਏ। ਉੱਠੋ ਕਿਰਤੀ ਸੂਰਮੇ, ਲੋਕਾਂ ਨੂੰ ਜਗਾਈਏ। ਸਾਰੇ ਸਾਹਿਤਕਾਰ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਆਇਆਂ ਦਾ, ਜਿਹੜੇ ਸਮੇਂ ਤੋਂ ਸਮਾਂ ਕੱਢ ਕੇ ਆਏ ਹੋ। ਔਰ ਇਹ ਵਕਤ ਹੁੰਦਾ ਜਿਹੜਾ ਇੱਥੇ ਕੁਝ ਸਿੱਖਣ ਨੂੰ, ਸਿਖਾਉਣ ਨੂੰ ਮਿਲਦਾ ਹੈ। ਬੜੀਆਂ ਗੱਲਾਂ, ਸਾਰਿਆਂ ਨੇ ਬੜੀਆਂ ਸੋਹਣੀਆਂ ਰਚਨਾਵਾਂ ਪੇਸ਼ ਕੀਤੀਆਂ ਨੇ। ਬੜਾ ਸੋਹਣਾ ਪ੍ਰੋਗਰਾਮ ਹੈ। ਇਸ ਕਰਕੇ ਭਾਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਹੁਣ ਮੈਂ ਸਰਦਾਰ ਜੰਗੀਰ ਸਿੰਘ ਰਤਨ ਜੀ ਨੂੰ ਬੇਨਤੀ ਕਰੂੰ ਕਿ ਉਹ ਵੀ ਇੱਕ ਛੋਟੀ ਮੋਟੀ ਕੋਈ ਰਚਨਾ ਵਧੀਆ ਜੀ ਇੱਥੇ ਪੇਸ਼ ਕਰਨ।